ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦਾ ਜੀ ਮੱਕੀ ਨੂੰ ਪਾਣੀ। 1368 ਬੀਜ ਆ ਇਹ ਦਾਨਵੀਰ ਵਾਲਿਆਂ ਦਾ, ਉਹਦੀ ਬਿਜਾਈ ਕਰੀ ਹੋਈ ਆ ਆਪਾਂ। ਬਾਕੀ ਦੂਈ ਮੋਟਰ ਤੇ ਚੱਲਦੀ ਆ ਪਟਾਈ LR ਦੀ, ਤੇ ਬਾਕੀ ਬੰਦੇ ਲੱਗੇ ਹੋਏ ਨੇ ਬੇਲ ਵੱਢਣ ਚਿਪਸੋਨਾ 1 ਦੀ। ਹੋ ਗਏ 2 ਦਿਨ ਵੱਢਦਿਆਂ ਨੂੰ। ਬਾਕੀ ਆਹ ਪਲਾਟ ਭਰ ਚੱਲੇ ਆ, ਬਸ ਦੋ ਖਾਲੀਆਂ ਰਹਿੰਦੀਆਂ ਨੇ ਇਹਦੀਆਂ, ਤੇ ਪਰਲੀ ਖਾਲੀ ਤੇ ਲੱਗਿਆ ਮੁਲਾਜ਼ਮ ਭਰਨ। ਇੱਧਰ ਅੱਜ ਆਪਾਂ ਆਪ ਲੱਗੇ ਹੋਏ ਆ ਭਰਨ, ਤੇ ਬਾਕੀ ਉਹ ਪਲਾਟ ਰਹਿ ਗਿਆ ਭਰਨ ਤੋਂ, ਕੱਲ੍ਹ ਨੂੰ ਲੱਗ ਜੂਗਾ ਲਵੇ ਆਹ ਮੋਟਰ ਤੇ। ਬਾਕੀ ਪਟਾਈ ਦਾ ਕੰਮ ਚੱਲਦਾ ਮਾਰੋ ਮਾਰ, ਸਾਹਮਣੇ ਲੱਗੇ ਹੋਏ ਨੇ ਵੀਰ ਹੋਣੀ ਕਰਨ। ਤੇ ਰੇਟ ਆਲੂ ਦਾ ਹੈਗਾ ਗ੍ਰੇਡਰ ਤੇ ਹੈਗਾ 12 ਕੁ ਰੁਪਈਏ ਹੈਗਾ, ਜਿਹੜਾ ਮੰਨ ਲਓ ਗ੍ਰੇਡਰ ਤੇ ਵੇਚਦੇ ਆ ਆਪਾਂ, 12 ਰੁਪਈਏ ਰੇਟ ਹੈਗਾ ਉਹਦਾ। ਤੇ 9 ਕੁ ਰੁਪਈਆ ਦੜੇ ਦਾ ਚੱਲਦਾ, 8.5, 9 ਰੁਪਈਏ ਦੜੇ ਦਾ। ਚਿਪਸੋਨਾ 1 ਦਾ ਰੇਟ ਹੈਗਾ 13 ਤੋਂ 14 ਰੁਪਈਏ ਦੇ ਵਿੱਚ ਵਿੱਚ, ਕੁਆਲਿਟੀ ਦੇ ਹਿਸਾਬ ਨਾਲ। ਬਾਕੀ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਰੇਟ ਦੀ ਜਾਣਕਾਰੀ ਦਿੰਦੇ ਰਹਾਂਗੇ, ਤੇ ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਕੋਈ ਰਾਏ ਦਿਆ ਕਰੋ, ਤੇ ਦੱਸਿਓ ਵੀ ਤੁਹਾਡੇ ਏਰੀਏ 'ਚ ਬੀਜ ਮਿਲਦਾ ਮੱਕੀ ਦਾ 1890 ਜਾਂ 1899 ਦਾ। ਤੇ ਆਪਣੇ ਏਰੀਏ 'ਚ ਤਾਂ ਹਲੇ ਆਇਆ ਨਹੀਂ ਦੁਕਾਨਾਂ ਤੇ, ਜਿਹੜਾ ਆਇਆ ਤੀ ਮਾੜਾ ਮੋਟਾ ਵਿਕ ਗਿਆ। ਬਾਕੀ 5-4 ਦਿਨ ਤੱਕ ਕਹਿੰਦੇ ਨੇ ਦੁਕਾਨਾਂ ਵਾਲੇ ਵੀ ਆਊਗਾ, ਦੇਖੋ ਕਦ ਤੱਕ ਆਉਂਦਾ ਏ। ਤੇ ਬਾਕੀ ਸ਼ੰਭੂ ਬਾਰਡਰ ਤੇ ਚੱਲਦਾ ਸੰਘਰਸ਼, ਆਪਾਂ ਕੱਲ੍ਹ ਜਾ ਕੇ ਆਏ ਤੀ, ਆਪਾਂ ਵੀਡੀਓ ਪਾਈ ਤੀ। ਤੇ ਬਾਕੀ ਉੱਥੇ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ, ਜਿਹੜੇ ਕਿਸਾਨ ਵੀਰ ਚਲੋ ਕੰਮਕਾਰ 'ਚ ਉਲਝੇ ਹੋਏ ਨੇ, ਆਲੂ ਉਲੂ ਦੀ ਪਟਾਈ ਕਰਦੇ ਨੇ, ਜਦੋਂ ਵੀ ਟਾਈਮ ਲੱਗੇ ਹਾਜ਼ਰੀ ਜ਼ਰੂਰ ਲਵਾਓ ਉੱਥੇ। ਬਾਕੀ ਬਹੁਤ ਜ਼ਿਆਦਾ ਮਾੜਾ ਕਰ ਰਹੀ ਆ BJP ਸਰਕਾਰ, ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ ਤੇ ਅੱਗੇ ਨਹੀਂ ਜਾਣ ਦਿੰਦੇ ਕਿਸਾਨਾਂ ਨੂੰ। ਖਾਲੀਆਂ ਪੂਰੀਆਂ ਭਰੇ ਤੇ ਆਪਾਂ ਗਾਹਾਂ ਕਿਆਰੇ ਨੂੰ ਪਾਣੀ ਲਾਉਂਦੇ ਆ। ਜਦ ਐਨ ਪਾਣੀ ਮੰਨ ਲਓ ਖੜ੍ਹ ਜਾਂਦਾ, ਫਿਰ ਚੰਗੀ ਤਰ੍ਹਾਂ ਸਿੱਲ ਚੜ੍ਹ ਜਾਂਦੀ ਆ ਬੈਡਾਂ ਨੂੰ।
ਤੇ ਕਿਆਰੇ ਰੱਖੇ ਹੋਏ ਨੇ ਆਪਾਂ ਬੜੀ 14 14, 15 15 ਬੈੱਡਾਂ ਦੇ, ਉਸ ਹਿਸਾਬ ਨਾਲ ਕੋਏ ਲਾਏ ਹੋਏ ਨੇ। ਬਾਕੀ ਦੇਖੋ ਝਾੜ ਵੀ ਕਿਵੇਂ ਆ। ਬਾਕੀ ਇਹ ਉਰੇ ਹੈਗੇ ਨੇ ਆਪਣੇ 5 ਕਿੱਲੇ, ਲੱਗਿਆ ਜੱਸੂ ਪੱਟਣ ਤੇ ਹਲੇ ਹੁਣੇ ਚਲਾਇਆ ਕੰਮ, ਸਾਈਡਾਂ ਸੂਡਾਂ ਬਣੇ ਤੇ ਫਿਰ ਕੰਮ ਚੱਲ ਪੂਗਾ ਖੁੱਲ੍ਹ ਕੇ। ਬਾਕੀ ਕਾਫੀ ਟਾਈਮ ਹੋ ਗਿਆ ਤੀ, ਇਹਦੀਆਂ ਬੇਲਾਂ ਆਪੇ ਸੁੱਕ ਗਈਆਂ ਤੀ ਆਲੂ ਦੀਆਂ, ਤੇ ਹੁਣ ਲੱਗੇ ਆ ਪਟਾਈ ਕਰਨ। ਰੇਟ ਹੈਗਾ ਆਲੂ ਦਾ 9.5 ਰੁਪਈਏ ਚੱਲਦਾ ਏ ਦੜੇ ਦਾ, ਤੇ ਛਾਂਟੀ ਮਾਲ 40 ਤੋਂ 11.5 ਰੁਪਈਏ ਹੈਗਾ ਏ। ਬਾਕੀ ਆਪਾਂ ਦੜਾ ਹੀ ਭਰਾ ਰਹੇ ਹਾਂ। ਬਾਕੀ ਦੇਖੋ ਅੱਜ ਲੇਬਰ ਕਿੰਨਾ ਕੁ ਕਰਦੀ ਆ, ਦੋ ਜਗ੍ਹਾ ਚੱਲਦੀ ਆ ਪਟਾਈ, 6-7 ਬੰਦੇ ਹੋ ਰਹੇ ਨੇ। ਬਾਕੀ ਦੂਈ ਮੋਟਰ ਤੇ ਚੱਲ ਰਹੀ ਆ ਪਟਾਈ। ਬਾਕੀ ਸੁੱਕੀ ਜ਼ਮੀਨ ਕਰਕੇ ਡਲਾ ਬਹੁਤ ਜ਼ਿਆਦਾ ਆਉਂਦਾ ਮਸ਼ੀਨ ਦੇ ਗੈਲ, ਖੇਤ ਸੁੱਕ ਗਏ। ਬਾਕੀ ਧੁੱਪਾਂ ਔਰ ਹਵਾ ਚੱਲਦੀ ਹੈ ਇਸ ਕਰਕੇ। ਬਾਕੀ ਉੱਧਰ ਮੱਕੀ ਨੂੰ ਪਾਣੀ ਪੈਂਦਾ ਆਪਣੀ ਨੂੰ, ਜਾ ਕੇ ਦੇਖਦੇ ਆ ਉੱਧਰ ਵੀ ਕਿੰਨਾ ਕੁ ਰਹਿੰਦਾ ਭਰਨ ਤੋਂ, ਕੀ ਗੱਲਬਾਤ ਆ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਕਿਸੇ ਵੀਰ ਨੇ ਨਹੀਂ ਕਰਿਆ। ਬਾਕੀ ਡਲਾ ਬਹੁਤ ਜ਼ਿਆਦਾ ਆਉਂਦਾ। ਆਲੂ ਦਾ ਝਾੜ ਠੀਕ ਆ, ਵਧੀਆ ਐਨ ਪੂਰਾ। ਹਾਂ ਜੀ, ਚੱਲਦਾ ਜੀ ਮੱਕੀ ਨੂੰ ਪਾਣੀ ਤੇ ਲਾਈਟ ਬਹੁਤ ਜ਼ਿਆਦਾ ਹੈਰਾਨ ਕਰਦੀ ਆ। ਤੇ ਰਹਿੰਦਾ ਆਪਣਾ ਹਲੇ 3-4 ਕਿੱਲਿਆਂ ਦਾ ਗੇੜ, ਪੈ ਰਿਹਾ ਦੋਏ ਖਾਲੀਆਂ ਨੂੰ ਪਾਣੀ। ਤੇ ਬਾਕੀ ਉਹ ਪਰਲੇ ਪਾਸੇ ਗੰਨੇ ਦੇ ਨਾਲ ਵਾਲਾ ਭਰ ਗਿਆ ਸੀ, 3-4 ਦਿਨ ਹੋ ਗਏ ਇੱਧਰ ਭਰਦਿਆਂ ਨੂੰ ਮੱਕੀ। ਤੇ ਦੂਈ ਮੋਟਰ ਤੇ ਕੋਏ ਕੂਇਆਂ ਦਾ ਕੰਮ ਚੱਲਦਾ ਏ। ਬਾਕੀ ਨਾਲ ਹੁੰਦੇ ਭਰੀ ਜਾਵਾਂਗੇ। ਥੋੜ੍ਹਾ ਜਿਹਾ ਲਾਈਟ ਨੇ ਹੈਰਾਨ ਕਰਿਆ, ਲਾਈਟ ਕਿਸੇ ਲੋਟ ਆਈ ਨਹੀਂ। ਅੱਜ ਵੀ ਕੱਟ ਲੱਗੀ ਜਾਂਦਾ ਲਾਈਟ ਦਾ, ਫਾਲਟ ਪੈ ਜਾਂਦਾ। ਬਾਕੀ ਚਿਪਸੋਨਾ 1 ਦੀ ਬੇਲ ਵੱਢੀ ਗਈ ਆਪਣੀ, ਉਹ ਪੱਟਾਂਗੇ 28, 29, 30 ਤਰੀਕ ਤੱਕ। ਤੇ ਬਾਕੀ LR ਦੀ ਪਟਾਈ ਚੱਲਦੀ ਓ ਆ, ਵੀਡੀਓ ਪਾਈ ਆ ਆਪਾਂ, ਦੇਖੀ ਓ ਆ। ਤੇ ਬਾਕੀ ਮੱਕੀ ਭਰ ਕੇ ਫਿਰ ਸ਼ਾਮ ਨੂੰ ਜਾ ਕੇ ਆਉਂਦੇ ਆ ਦੂਜੀ ਮੋਟਰ ਤੇ, ਤੇ ਨਾਲੇ ਲੋਡ ਕਰਾਵਾਂਗੇ ਸ਼ਾਮ ਨੂੰ ਆਲੂ, ਜਿਹੜੀ ਚੱਲਦੀ ਆ ਪਟਾਈ। ਹਾਂ ਜੀ, ਮੋਟਰਾਂ ਦੀ ਲਾਈਟ ਗਈ ਭੱਜ, ਤੇ ਬਾਕੀ ਆ ਗਏ ਇੱਧਰ ਪਟਾਈ ਵਾਲੇ ਖੇਤ 'ਚ, ਚੱਲਦੀ ਆ ਪਟਾਈ। ਤੇ ਤਕਰੀਬਨ ਹਲੇ ਅੱਧਾ ਖੇਤ ਪੱਟਿਆ ਨਹੀਂ ਗਿਆ ਇੱਧਰੋਂ, 150 ਦੇ ਲਵੇ ਬੋਰੀ ਹੋ ਚੱਲੀ। ਖੇਤ ਜ਼ਿਆਦਾ ਸੁੱਕੇ ਕਰਕੇ ਡਲਾ ਬਹੁਤ ਜ਼ਿਆਦਾ ਆਉਂਦਾ, ਪੱਕੇ ਡਲੇ ਆ ਰਹੇ ਨੇ। ਤੇ ਬਾਕੀ ਚੱਲਦਾ ਪਟਾਈ ਦਾ ਕੰਮ ਕਾਰ।
ਤੇ ਫਿਰ ਇਕੱਠੇ ਹੀ ਲੋਡ ਕਰ ਲਾਂਗੇ, ਗੱਡੀ ਭਰ ਦਾਂਗੇ ਉਰੋਂ, ਜਿਵੇਂ ਵੀ ਹੋਊਗਾ। ਬਾਕੀ ਹੋਰ ਪਾਸੇ ਵੀ ਆਪਾਂ ਲਵਾਈਆਂ ਹੋਈਆਂ ਨੇ ਪਟਾਈਆਂ। ਰੇਟ ਤੁਹਾਨੂੰ ਦੱਸੇ ਦਿੱਤਾ ਆਪਾਂ ਵੀਡੀਓ 'ਚ ਵੀ ਆਹ ਕੁਛ ਚੱਲਦਾ ਏ। ਬਾਕੀ ਰੋਜ਼ ਦੀ ਰੋਜ਼ ਅਪਡੇਟ ਦਿਆ ਕਰਾਂਗੇ ਆਲੂ ਬਾਰੇ ਵੀ ਰੇਟ ਕਿੱਥੇ ਕੁ ਚੱਲਦਾ ਏ ਹਰੇਕ ਵੈਰਾਈਟੀ ਦਾ, ਜਿਵੇਂ ਚਿਪਸ ਸੋਨਾ 1 ਹੋ ਗਿਆ, ਡਾਇਮੰਡ ਦਾ ਹੋ ਗਿਆ, ਮਾਲਣੀ ਹੋ ਗਈ, ਇਹਨਾਂ ਦੇ ਸਾਰੇ ਰੇਟ ਪਾਇਆ ਕਰਾਂਗੇ। ਬਾਕੀ ਦੇਖੋ, ਇੱਧਰਲੇ ਖੇਤ ਦੀ ਵੀ ਵੇਲ ਜਮਾਂ ਹੀ ਖਤਮ ਹੋ ਗਈ, ਇਹ ਵੀ ਬਲਾਈਟ ਨੇ ਚੱਕਤਾ ਸਾਰੀ ਵੇਲ। ਆਹ ਖੇਤ ਵੀ ਪੱਟਣਾ ਆਪਾਂ, ਤੇ ਉੱਧਰਲਾ ਖੇਤ ਪੱਟੇ ਤੋਂ ਬਾਅਦ ਫਿਰ ਇੱਧਰਲਾ ਖੇਤ ਪੱਟਾਂਗੇ। ਬਾਕੀ ਦੂਜੀਆਂ ਮੋਟਰਾਂ ਦੀ ਮਾਰਨਾ ਗੇੜਾ, ਦੇਖਦੇ ਆ ਉੱਧਰ ਜਾ ਕੇ ਵੀ ਮੱਕੀ ਮੁੱਕੀ ਨਿਕਲੀ ਆ ਵੀ ਕੀ।
आलू बहुत बढ़िया निकल रहा है।
ਚੱਲਦਾ ਕੰਮ ਮਾਰੋ ਮਾਰ?
हाँ, काम तो पूरा चल रहा है।
ਕੱਲ੍ਹ ਨੂੰ ਪੱਟਿਆ ਜਾਊਗਾ?
हाँ, कल ਪੱਟਿਆ ਜਾਊਗਾ।
ਅੱਧੇ ਤੋਂ ਅੱਧਾ ਪੱਟਿਆ ਗਿਆ ਮੰਨ ਲਾ। ਹਾਂ ਲੰਗਰੀ, ਤੂੰ ਕਹਿਣਾ ਚਾਹੁੰਦਾ ਕੁਛ?
ठीक है।
ਠੀਕ ਹੈ।
हाँ, ਬਹੁਤ ਔਖਾ ਹੈ।
ਉਹ ਤਾਂ ਔਖਾ ਤਾਂ ਹੈਗਾ ਹੀ ਆ। ਦੇਖੋ ਕਿਵੇਂ ਗਰਦ ਉੱਡਦੀ ਆ ਸੁੱਕੇ ਕਰਕੇ। ਬਾਕੀ ਦੇਖੋ, ਫੈਕਟਰੀਆਂ ਨਾਲੇ ਲੱਗੀਆਂ ਹੋਈਆਂ ਨੇ ਖੇਤ ਦੇ। ਬਾਕੀ ਇੱਧਰਲੇ ਸਾਈਡ ਗੋਬਿੰਦਗੜ੍ਹ ਆ ਗਿਆ, ਮੰਡੀ ਗੋਬਿੰਦਗੜ੍ਹ। ਦੇਖ ਲਓ, ਫਰਨਸਾਂ ਹੀ ਫਰਨਸਾਂ ਲੱਗੀਆਂ ਹੋਈਆਂ ਨੇ। ਰਹਿ ਗਿਆ ਹਲੇ ਮੱਕੀ ਦਾ ਕੰਮ ਭਰਨ ਤੋਂ। ਲਾਈਟ ਬਹੁਤ ਜ਼ਿਆਦਾ ਹੈਰਾਨ ਕਰਿਆ ਲਾਈਟ ਨੇ। ਤੇ ਬਾਕੀ ਕੱਲ੍ਹ ਨੂੰ ਇਹ ਨਿਬੜੂਗਾ। ਰਹਿੰਦਾ ਹਲੇ ਮੰਨ ਕੇ ਚੱਲੋ 1.5 ਕੁ ਕਿੱਲੇ ਦਾ ਗੇੜ, ਕਿੱਲੇ ਦਾ ਗੇੜ ਰਹਿ ਗਿਆ। ਬਾਕੀ ਸੁੱਕੀ ਜ਼ਮੀਨ ਕਰਕੇ ਪਾਣੀ ਬਹੁਤ ਜ਼ਿਆਦਾ ਪੈਂਦਾ ਏ ਖੇਤ 'ਚ। ਬਾਕੀ ਕੱਲ੍ਹ ਤੋਂ ਮੌਸਮ ਹੈਗਾ ਖਰਾਬ, ਬੱਦਲਬਾਈ ਦਿਖਾਉਂਦਾ ਨੈੱਟ ਤੇ ਮੀਂਹ ਦਿਖਾਉਂਦਾ ਗਾਹਾਂ ਮਾਰਚ 'ਚ 2-3 ਤਰੀਕ ਦਾ। ਤੇ ਗਰੇ ਨੂੰ ਢੱਕਦੇ ਆ ਸਮਾਰ ਕੇ ਆਲੂ ਵਾਲੇ ਨੂੰ, ਸਾਹਮਣੇ ਲੱਗਿਆ ਹੋਇਆ ਆਪਣਾ।
ਇਹ ਤਰਪਾਲ ਪਾੜ ਗਈ ਉੱਪਰੋਂ ਗਰੇ ਦੇ, ਤੇ ਹੋਰ ਲਿਆ ਕੇ ਤਰਪਾਲ ਪਾਉਣਾ ਇੱਕ, ਫਿਰ ਤਸੱਲੀਆਂ ਢਕਿਆ ਜਾਊਗਾ। ਮੌਸਮ ਦਾ ਕੋਈ ਪਤਾ ਨਹੀਂ ਵੀ ਕਿੰਨਾ ਕੁ ਮੀਂਹ ਪੈ ਜਾਵੇ। ਬਾਕੀ ਉੱਧਰ ਵੀ ਕਰਾਉਣੇ ਆ ਲੋਡ ਆਲੂ, ਚੱਲਦੀ ਆ ਪਟਾਈ। ਐਂਟਰ ਹੋ ਨਹੀਂ ਰਿਹਾ ਸਟਾਰਟ, ਹੁਣ ਧੱਕਾ ਲਾ ਕੇ ਕਰਾਂਗੇ ਸਟਾਰਟ। ਜੱਗੀ ਵੀਰਾ ਲੱਗਿਆ, ਬਾਕੀ ਫਿਰ ਟੋਚਨ ਵੀ ਕਰਾਉਨੇ ਆ, ਦੇਖਦੇ ਆ ਜ਼ੋਰ ਜ਼ੂਰ ਮਰਾ ਕੇ। ਚੱਲ ਥੋੜਾ ਤੋਰ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਸਟਾਰਟ। ਚਲੋ ਚੱਲ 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 ਚੱਲ। ਓ ਲੈ,
ਓ ਲੈ ਯਾਰ।
ਚਲੋ ਕਰੋ।
ਐਂਟਰ ਤੇ ਲੈ ਜਾਣਾ ਵੀ ਖਿੱਚ ਗਿਆ ਯਾਰ। ਐਂਟਰ ਤੇ ਖਿੱਚ।
ਮਸ਼ੀਨ ਛਣਾਈ ਵਧੀਆ ਕਰਦੀ ਆ ਤੇ ਬਾਕੀ ਪੱਕੇ ਡਲੇ ਕਰਕੇ ਥੋੜਾ ਜਿਹਾ ਉਹ ਆ। ਦੇਖੋ ਕਿੰਨਾ ਡਲਾ ਆ ਰਿਹਾ ਪੱਕਾ।